ਹਾਂਜੀ। ਬਸ ਮਿੱਠੀ, ਕਿੰਨੀਆਂ ਖਵਾਏਂਗਾ ਉਹਨਾਂ ਨੂੰ? ਹੂੰ। ਨਹੀਂ, ਐਵੇਂ ਨਹੀਂ ਖਾਂਦੇ ਹੁੰਦੇ ਸੋਨੇ। ਹੂੰ।
ਹਾਂ ਗੁੱਡੀਏ, ਕੀ ਕਰਦੀ ਸੀ? ਮੈਂ ਉੱਧਰ ਦੀ ਆਉਣੀ ਆ, ਚੰਗਾ? ਉੱਧਰ ਦੀ ਆਉਣੀ ਆ ਮੈਂ, ਤੂੰ ਚੱਲ ਮੰਮਾ ਕੋਲ। ਹਾਂ, ਮੈਂ ਆਉਣੀ ਆ, ਚੱਲ ਤੂੰ ਮੰਮਾ ਕੋਲ।
ਜਾ ਮਿੱਠੀ, ਸੁੱਕਣੀਆਂ ਪਾਇਆ ਇਹਨਾਂ ਨੂੰ। ਚੱਲ ਆ ਦੇਖ ਲੈ ਕਾਕੇ ਦਾ ਕੀ ਕੀਤਾ ਤੂੰ, ਵਿਚਾਰੇ ਦੀ ਬਾਂਹ ਕਿਧਰੇ ਤੋੜ ਕੇ ਸਿੱਟੀ ਪਈ ਆ, ਕੱਪੜੇ ਉਹਦੇ ਲਾਹ ਕੇ ਸਿੱਟੇ ਪਏ ਆ। ਨਮਾ ਰਿਹਾ ਤੂੰ ਇਹਨੂੰ? ਹੂੰ। ਚੱਲ ਸੁੱਕਣਾ ਪਾ ਦੇ ਇਹਨੂੰ ਵੀ। ਬਾਂਹ ਤਾਂ ਉਹਦੀ ਇੱਥੇ ਰਹਿ ਗਈ ਓਏ, ਬਾਂਹ ਕਿੱਥੇ ਇਹਦੀ? ਆ ਪਈ ਆ। ਓ ਲੱਤ ਵੀ ਤੋੜਤੀ। ਵਿਚਾਰੇ ਦੀ ਲੱਤ ਵੀ ਟੁੱਟ ਗਈ ਓਏ।
ਕੋਈ ਨਾ, ਫਿਰ ਹੁਣ ਮੂੰਹ ਕਿਉਂ ਬਣਾਇਆ ਏ? ਜੋੜ ਲਾ, ਜੋੜ ਲਾ ਦੋਨੋਂ। ਬਾਂਹ 'ਚ ਥੋੜੀ ਪਊ, ਲੱਤ ਲੱਤ ਆ ਮਿੱਠੀ ਇਹ। ਦੂਜਾ ਪਾਸਾ ਪਾ, ਦੂਸਰਾ ਪਾਸਾ। ਹਾਏ ਹਾਏ।